Budhlada ਸ਼ਹਿਰ ਦੇ ਵਾਰਡ ਨੰਬਰ ਉੱਨੀ ਸਥਿਤ ਪਟਵਾਰਖਾਨੇ ਦੀ ਖਸਤਾ ਹਾਲਤ ਹੋਣ ਕਾਰਨ ਬਾਰਿਸ਼ ਦੇ ਦਿਨਾਂ ਵਿੱਚ ਅਕਸਰ ਹੀ ਪਾਣੀ ਭਰ ਜਾਂਦਾ ਹੈ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦਾ ਇੱਕ ਵਫਦ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਹੇਠ ਐਸਡੀਐਮ Budhlada ਗਗਨਦੀਪ ਸਿੰਘ ਨੂੰ ਮਿਲ ਕੇ ਪਟਵਾਰਖਾਨੇ ਨੂੰ ਤਹਿਸੀਲ ਕੰਪਲੈਕਸ ਵਿੱਚ ਤਬਦੀਲ ਕਰਨ ਦੀ ਇੱਕ ਮੰਗ ਪੱਤਰ ਦਿੱਤਾ ਗਿਆ।
ਅ, ਅੱਜ ਇੱਕ ਬੁਢਲਾਡੇ ਦੀ ਬਹੁਤ ਹੀ ਗੰਭੀਰ ਸਮੱਸਿਆ ਹੈ ਬਹੁਤ ਕਿ ਜੋ ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਕਚਹਿਰੀਆਂ ਦੇ ਇੱਥੇ ਤਹਿਸੀਲਦਾਰ, ਐਸਡੀਐਮ ਸਾਹਿਬ ਇੱਥੇ ਬਹਿੰਦੇ ਨੇ, ਪਰ ਜੋ ਪਟਵਾਰਖਾਨਾ ਹੈ ਉਹ ਇੱਥੋਂ ਤਿੰਨ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਕੋਈ ਵੀ ਕੰਮ, ਕੋਈ ਵੀ ਵਿਅਕਤੀ ਜਦੋਂ ਇਸ ਕੰਮ ਦੇ ਵਿੱਚ ਆਉਂਦਾ ਹੈ, ਉਹਨੂੰ ਕੋਈ ਵੀ ਨਿੱਜੀ ਤੌਰ ਤੇ ਕੰਮ ਹੁੰਦਾ ਹੈ, ਤਾਂ ਉਹਨੂੰ ਬਾਰ-ਬਾਰ ਪਟ ਕੋਈ ਵੀ ਕੰਮ ਹੈ ਜਦੋਂ ਹੋਏਗਾ ਤਹਿਸੀਲਦਾਰ ਤੋਂ ਜਾਂ ਐਸਡੀਐਮ ਤੋਂ, ਉਹਦੇ ਲਈ ਪਟਵਾਰੀ ਦੇ ਕ- ਕਈ ਕਾਗਜ਼ਾਂ ਦੀ ਲੋੜ ਪੈਂਦੀ ਹੈ ਔਰ ਉਹ ਕਾਗਜ਼ਾਂ ਤੋਂ ਸਾਈਨਸ ਦੀ ਪਟਵਾਰੀ ਤੇ ਲੋੜ ਪੈਂਦੀ ਹੈ। ਤਾਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤਿੰਨ ਤੋਂ ਚਾਰ ਕਿਲੋਮੀਟਰ ਦਾ ਰਾਸਤਾ ਬਾਰ-ਬਾਰ ਕਿਸੇ ਵੀ ਵਿਅਕਤੀ ਨੂੰ, ਕਿਉਂਕਿ ਪਿੰਡਾਂ ਦੇ ਵਿੱਚੋਂ ਇੱਥੋਂ ਲੋਕ ਆਉਂਦੇ ਨੇ, ਕਈ ਵਾਰ ਉਹਨਾਂ ਕੋਲੇ ਸਾਧਨ ਦੀ ਵੀ ਸਮੱਸਿਆ ਹੁੰਦੀ ਹੈ, ਕਿਉਂਕਿ ਜੋ ਉਹਨਾਂ ਕੋਲੇ ਸਾਧਨ ਨਹੀਂ ਹੁੰਦੇ ਔਰ ਸਾਧਨ ਨਾ ਹੋਣ ਕਰਕੇ ਉਹ ਇਸੇ ਘੇਰੇ ਦੇ ਵਿੱਚ, ਕਿਉਂਕਿ ਬੱਸ ਦਾ ਵੀ ਇੰਤਜ਼ਾਰ ਕਰਨਾ ਜਾਂ ਫਿਰ ਕਿਸੇ ਹੋਰ ਵਿਅਕਤੀ ਤੋਂ ਮੋਟਰਸਾਈਕਲ ਮੰਗਣਾ, ਤਾਂ ਉਹਨਾਂ ਦਾ ਪੂਰਾ ਦਿਨ ਲੱਗ ਜਾਂਦਾ ਹੈ। ਅਗਰ ਇੱਕ ਕੰਮ ਲਈ ਪੂਰੇ ਪੰਜ ਸੱਤ ਦਿਨ ਲੱਗ ਜਾਂਦੇ ਨੇ, ਕਿਉਂਕਿ ਕਈ ਵਾਰ ਪਟਵਾਰੀ ਨਹੀਂ ਮਿਲਦਾ, ਕਈ ਵਾਰ ਪਟਵਾਰੀ ਅੰਗੂਠਾ ਲਗਾਉਣ ਗਿਆ ਹੁੰਦਾ ਹੈ, ਕਈ ਵਾਰ ਫਰਦ ਕੇਂਦਰ ਨਹੀਂ ਖੁੱਲ੍ਹਾ ਜਾਂ ਤਦ ਨੂੰ ਕੋਈ ਮੀਟਿੰਗ 'ਚ ਬੁਲਾ ਲਿੱਤਾ ਜਾਂਦਾ ਹੈ। ਤਾਂ ਗੱਲ ਤਾਂ ਬਹੁਤ ਛੋਟੀ ਹੁੰਦੀ ਹੈ, ਗੱਲ ਕੰਮ ਸਿਰਫ ਦੋ ਘੰਟੇ ਦਾ ਹੁੰਦਾ ਹੈ, ਪਰ ਇਹ ਚਾਰ ਤੋਂ ਪੰਜ ਕਿਲੋਮੀਟਰ ਦਾ ਫਾਸਲਾ ਜਿਹੜਾ ਹੈਗਾ ਗਾ, ਤਿੰਨ ਤੋਂ ਪੰਜ ਕਿਲੋਮੀਟਰ ਦਾ ਫਾਸਲਾ ਜਿਹੜਾ ਹੈਗਾ, ਇਹ ਵਿਅਕਤੀ ਨੂੰ ਪੰਜ ਪੰਜ ਦਿਨਾਂ ਤੇ ਪੈ ਜਾਂਦਾ ਹੈ। ਔਰ ਸਾਡੇ ਕੋਲੇ ਜਿਸ ਤਰ੍ਹਾਂ ਆਪਾਂ ਪਹਿਲਾਂ ਦੇਖ ਕੇ ਆਏ ਹੈ ਕਿ ਫਸਟ ਫਲੋਰ ਤੇ ਉੱਪਰ ਕਮਰੇ ਖਾਲੀ ਪਏ ਨੇ, ਅਗਰ ਉਹ ਖਾਲੀ ਕਮਰਿਆਂ ਨੂੰ ਅਸੀਂ ਯੂਟਿਲਾਈਜ਼ ਕਰੀਏ, ਵਰਤੋਂ ਦੇ ਵਿੱਚ ਲਿਆਈਏ, ਤਾਂ ਪਟਵਾਰਖਾਨਾ ਵੀ ਇਸੇ ਤਹਿਸੀਲ ਦੇ ਵਿੱਚ ਬਣ ਸਕਦਾ ਹੈ। ਔਰ ਜਦੋਂ ਇਸੇ ਤਹਿਸੀਲ ਦੇ ਵਿੱਚ ਬਣੇਗਾ, ਕਿਸੇ ਵੀ ਵਿਅਕਤੀ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ ਕਿ ਹਰ ਇੱਕ ਵਿਅਕਤੀ ਨੂੰ ਇਸੇ ਇੱਕ ਜਗ੍ਹਾ ਤੇ ਇੱਕ ਛੱਤ ਦੇ ਉੱਤੇ ਸਾਰੇ ਕੰਮ ਮਿਲਣਗੇ ਔਰ ਇਹਦੇ ਨਾਲ ਪਿੱਛੇ ਪਿੰਡਾਂ ਨੂੰ ਸੁੱਖ ਸੁਵਿਧਾ ਮਿਲੇਗੀ। ਔਰ ਜਿੱਥੇ ਪਟਵਾਰਖਾਨਾ ਹੁਣ ਸਥਿਤ ਹੈ, ਇਸ ਟਾਈਮ ਮੌਜੂਦ ਹੈ, ਉਸ ਬਿਲਡਿੰਗ ਦੀ ਜਿਹੜੀ ਹਾਲਤ ਹੈ ਉਹ ਬਹੁਤ ਹੀ ਖਸਤਾ ਹੋ ਚੁੱਕੀ ਹੈ। ਅਗਰ ਉਸ ਬਿਲਡਿੰਗ ਦੇ ਵਿੱਚ ਪਾਣੀ ਭਰ ਜਾਂਦਾ ਹੈ, ਮੀਂਹ ਆਉਂਦੇ, ਤਾਂ ਰਿਕਾਰਡ ਜਿਹੜਾ ਬਹੁ- ਬਹੁਤ ਅਣਮੁੱਲਿਆ ਕੀਮਤੀ ਰਿਕਾਰਡ ਹੈ, ਉਹ ਸਭ ਤੋਂ ਪਹਿਲਾਂ ਖਰਾਬ ਹੋ ਸਕਦਾ ਹੈ। ਨਾ ਰਿਕਾਰਡ ਖਰਾਬ ਹੋ ਜਾਊਗਾ ਤਾਂ ਉਸ ਤੋਂ ਵੀ ਜ਼ਿਆਦਾ ਨੁਕਸਾਨ ਹੋ ਜਾਏਗਾ। ਇਸ ਕਰਕੇ ਅੱਜ ਅਸੀਂ ਸਾਰੇ ਪਿੰਡ ਵਾਸੀ ਮਿਲ ਕੇ ਇੱਥੇ ਬੇਨਤੀ ਕਰਨ ਆਏ ਹਾਂ ਐਸਡੀਐਮ ਸਾਹਿਬ ਤੋਂ ਕਿ ਜਿਹੜੀ ਇੱਥੇ ਖਾਲੀ ਪਈ ਬਿਲਡਿੰਗ ਖੰਡਰ ਬਣ ਰਹੀ ਹੈ, ਕਿਉਂਕਿ ਆਪਾਂ ਦੇਖਿਆ ਕਿ ਉੱਥੇ ਨਾ ਤਾਂ ਸਫਾਈ ਹੈ, ਪੱਖਿਆਂ ਦੇ ਕੂਲਰ ਸਭ ਕੁਝ ਖਰਾਬ ਹੋ ਰਿਹਾ। ਅਗਰ ਆਪਾਂ ਉਹਨੂੰ ਵਰਤਾਂਗੇ, ਜਿਵੇਂ ਇਸ ਤਰ੍ਹਾਂ ਅ, ਵਸਦਿਆਂ ਘਰਾਂ ਦੇ ਵਿੱਚ ਰੌਣਕਾਂ ਹੁੰਦੀਆਂ ਨੇ, ਤੇ ਇਸ ਦਫ਼ਤਰ ਦੇ ਵਿੱਚ ਜੋ ਉਜੜਿਆ ਹੋਇਆ ਹੈ, ਇਸ ਦਫ਼ਤਰ ਦੇ ਵਿੱਚ ਵੀ ਰੌਣਕਾਂ ਲੱਗ ਜਾਣਗੀਆਂ ਔਰ ਸਾਰੇ ਹੀ ਹਲਕਾ ਬੁਢਲਾਡੇ ਦੇ ਵਾਸੀਆਂ ਨੂੰ ਬਹੁਤ ਸੌਖਾ ਹੋ ਜਾਏਗਾ ਕਿ ਇੱਕ ਛੱਤ ਦੇ ਵਿੱਚ ਕਿਉਂਕਿ ਅੱਜ ਕੱਲ੍ਹ ਅਗਰ ਮਾਲ 'ਚ ਆਪਾਂ ਜਾਂਦੇ ਹਾਂ ਤਾਂ ਆਪਾਂ ਨੂੰ ਇਹ ਸਾਰੀਆਂ ਦੁਕਾਨਾਂ ਇੱਕ ਜਗ੍ਹਾ ਮਿਲ ਜਾਂਦੀਆਂ ਨੇ। ਉਸੇ ਤਰ੍ਹਾਂ ਸਾਡੇ ਨਿੱਜੀ ਕੰਮ ਨੇ, ਕਿਉਂਕਿ ਸਾਡੇ ਪਿੰਡਾਂ ਦੇ ਕੰਮ ਕੋਰਟ ਕਚਹਿਰੀਆਂ ਤੇ ਪਟਵਾਰੀਆਂ ਤੇ ਤਹਿਸੀਲਦਾਰਾਂ ਦੀਆਂ ਦ- ਅ, ਦਫ਼ਤਰ ਦੀਆਂ ਜੁੱਤੀਆਂ ਘਸਾ ਦਿੰਦੇ ਨੇ, ਤੇ ਸਾਨੂੰ ਸਾਰੇ ਹੀ ਕੰਮ ਇੱਕ ਛੱਤ ਥੱਲੇ ਜਦੋਂ ਮਿਲਣਗੇ ਤੇ ਸਾਰੇ ਬੁਢਲਾਡਾ ਵਾਸੀਆਂ ਦਾ ਬਹੁਤ ਬਹੁਤ ਐਸਡੀਐਮ ਸਾਹਿਬ ਦਾ ਧੰਨਵਾਦ ਕਰਨਗੇ। ਅਸੀਂ ਅੱਜ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ, ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਇਸ ਸਮੱਸਿਆ ਦਾ ਹੱਲ ਕਰਨਗੇ, ਕਿਉਂਕਿ ਐਸਡੀਐਮ ਸਾਹਿਬ ਨੇ ਅ, ਅਨੁਮਾਨ ਜਤਾਇਆ ਹੈ ਕਿ ਅ, ਉਹਨਾਂ ਨੂੰ ਇਹ ਗੱਲ ਧਿਆਨ ਲਿਆਉਣ 'ਚ ਬਹੁਤ ਵਧੀਆ ਹੈਗੀ ਔਰ ਖਾਲੀ ਪਿਆ ਹੈ, ਬਸ ਫਰਨੀਚਰ ਦਾ ਕੁਝ ਆਏਗਾ ਇਸ਼ੂ ਤਾਂ ਉਹ ਜਲਦੀ ਤੋਂ ਜਲਦੀ ਉਸ ਨੂੰ ਸੌਰਟ ਆਊਟ ਕਰਕੇ ਇੱਥੇ ਹੀ ਪਟਵਾਰਖਾਨਾ ਸਥਿਤ ਕਰਨਗੇ ਔਰ
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।